ਦੀਨਾ ਜਮਾਰੀ ਸਿਵਲ ਹਸਪਤਲ ਬਰਬਰਾਸਪੁਰ ਐਸ ਇਸਟਾਫ ਨਾਲ ਕੰਮ ਕਰਦੀ ਸੀ ਔਰ ਮੈਂ ਜੋ ਰਾਤ ਦੇ ਦਿੱਤਿਆ ਜਿਹੜਾ ਸਮਾਂ ਆ ਰਾਤ ਬਹੁਤ ਹੰਗਾਮਾ ਹੋ ਚੁੱਕਾ ਇਥੇ ਲੇਕਿਨ ਇਥੇ ਜੋ ਨਾਮ ਆ ਡਾਕਟਰ ਰਹਿਤ ਪ੍ਰੈਜੈਂਟ ਸੀਗੇ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਸੀਗੇ ਰਿਤੂ ਉਹ ਵੀ ਪ੍ਰੈਜੈਂਟ ਸੀਗੇ ਜਦਕਿ ਇਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਐਡਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹਸਪਤਲ ਦੇ ਵਿੱਚ ਨਾ ਕਰਨ ਵੈਸੇ ਤੇ ਬਾਹਰ ਵੀ ਨਹੀਂ ਕਰਨਾ ਚਾਹੀਦਾ ਬਟ ਹਸਪਤਲ ਦੇ ਵਿੱਚ ਐਡਾ ਗਮਜਣ ਨਾ ਕਰਨ ਤਾਂ ਕਿ ਜਿਹੜੀ ਆ ਟਾਈਟ ਜਿਹੜੀ ਸਕਿਉਰਟੀ ਜਿਹੜੀ ਹੋਣੀ ਚਾਹੀਦੀ ਆ ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਜਿਹੜੀ ਟਾਈਟ ਸਕਿਉਰਟੀ ਦਿੱਤੀ ਜਾਵੇ ਤਾਂ ਜੋ ਜਿਹੜਾ ਡਾਕਟਰ ਸਰ ਸਟਾਫ ਜਿਹੜਾ ਆਪਣੇ ਬੜੇ ਆਰਾਮ ਨਾਲ ਕੰਮ ਕਰ ਸਕਣ ਜਿਸ ਕੰਦਰ ਆਪ ਜਿਹੜੀ ਬਹੁਤ ਪਰੇਸ਼ਾਨੀ ਆ ਚੁੱਕੀ ਹੈ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮ ਐਲ ਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਮਲ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰ ਜਿਹੜੇ ਆ ਉੱਥੇ 24 ਘੰਟੇ ਦਾ ਤਾਇਨਾਤ ਰਹੇ ਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜੜੀ ਸਲੂਟ ਟਾਈਟ ਟਾਈਟ ਸਟ੍ਰੈਟੀਜੀ ਜਿਹੜੀ ਪ੍ਰੋਵਾਈਡ ਕੀਤੀ ਜਾਵੇ ਮਾਮਲਾ ਇਹਦਾ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਸ ਆਏ ਨੇ ਲੜਾਈ ਝਗੜੇ ਵਾਲੇ ਕੇਸਿਸ ਉਹਨਾਂ ਦਾ ਟਰੀਟਮੈਂਟ ਵਗੈਰਾ ਕੀਤਾ ਹੈ ਮੈਡੀਕਲ ਲੀਗਲ ਜਿਹੜਾ ਐ ਐਮ ਐਲ ਆਰ ਹੁੰਦਾ ਉਹ ਆਪਾਂ ਕੱਟ ਦਿੱਤਾ ਡਾਕਟਰ ਰੋਹਿ ਕਟਨ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਨ ਆਏ ਨੇ ਹੁਣ ਏਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਗਏ ਕਿ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਸਾਡਾ ਕੱਟਦੇ ਨੇ ਉਹ ਮੈਡੀਕਲ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗਾ ਕਿ ਉਹਨਾਂ ਦੀ ਐਂਟੀ ਪਾਰਟੀ ਸੀ ਉਹ ਆ ਕੇ ਤੇ ਇਹਨਾਂ ਨੂੰ ਪੈ ਗਏ ਇੱਥੇ ਬਹੁਤ ਭਾਂਡ ਤੋੜ ਕੀਤੀ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਲ ਨਾਲ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪਰ ਹੀ ਰੂਮ 'ਚ ਬਹੁਤ ਭਾਂਡ ਤੋੜ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਕੁੱਟਦੇ ਵਾਰਡ ਵਿੱਚ ਜਾ ਕੇ ਉਸ ਲੜਾਈ ਕੀਤੀ ਹੈ ਬਹੁਤ ਜ਼ਿਆਦਾ। ਉਹਨਾਂ ਦਾ ਵੀ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਂਦੇ ਨੇ ਉਹ ਵੀ ਸੀ ਉਸ ਟਾਈਮ। ਉਹਨਾਂ ਐ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰ। ਸਾਨੂੰ ਉਸ ਟਾਈਮ ਐ ਸੀ। ਸਤੁਸੀ ਕੀ ਕਰਾਂਗੇ ਜਿਹੜੀ ਕਰਨਾ ਬਾਕੀ ਹੈ। ਦੇਖੋ ਸਾਡੀ ਪ੍ਰੋਸੈਸ਼ਨ ਤੋਂ ਇਹੀ ਮੰਗ ਹੈ ਜੀ ਆਪਾਂ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਆਪਣੀ ਐਮਰਜੈਂਸੀ, ਅੱਛੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ, ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇਾਂ ਬੱਜੇ ਸਿ ਚੱਲਦੀ ਰਹਿੰਦੀ ਹੈ। ਸਾਡੇ ਕੋ ਫੀਮੇਲ ਸਟਾਫ ਹੀ ਨੇ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰਸ ਵੀ ਪੇਸ਼ੈਂਟ ਹੁੰਦੇ ਨੇ ਹੁਣ ਅਸਾਂ ਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਥੀਸ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪੂਰਾ ਉਹਨੇ ਹਸਪੀਟਲ ਦੇਖਣਾ ਹੁੰਦਾ ਉਹ ਕੱਲਾ ਇੱਕ ਮੁਲਾਜ਼ਮ ਕੁਝ ਨਹੀਂ ਕਰ ਸਕਦਾ ਸਾਡੀ ਪ੍ਰਸ਼ਾਸਨ ਵਾਹੀ ਮੰਨਦਾ ਹੈ ਕਿ ਇੱਥੇ ਓਵਰ ਦਾ ਲੋਕ ਕੋਈ ਵਧੀਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਐਸ ਸਾਰੀ ਐਮਰਜੈਂਸੀ ਸੰਭਾਲ ਲਈ ਉਹਨੇ ਸਾਨੂੰ ਪੁਣੇ ਦੇ ਪ੍ਰੋਵਾਈਡ ਕੀਤੇ ਜਾ ਹੁਣ ਸ਼ਿਕਾਇਤ ਉਹਨਾਂ ਦੀ ਵੀਡੀਓ ਆਈ ਸੀਸੀਟੀਵੀ ਵੀਡੀਓ ਸਾਡੇ ਕੋਲ ਹੈਗੀ। ਕੱਲ ਕੱਲ ਈਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਧੜਕਣ ਧੜਕਣ ਕਰਨ ਦਾ ਜਿਹੜਾ ਹੈਗਾ ਬਾਕੀ ਸਾਹਮਣੇ ਆਇਆ ਸੀ ਤੋਂ ਇਮੀਡੀਏਟਲੀ ਸਾਡੇ ਐਸਐਸਓ ਸਾਹਿਬ ਜਾਂ 5 ਮਿੰਟਾਂ 'ਚ ਮੁਕੇ ਤੇ ਆ ਗਏ ਚੁੱਕੇ। ਉਹਦੇ ਤੇ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ ਤੋਂ ਉਹਨਾਂ ਦੇ ਆਪਸ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਇੱਕ ਵਾਕਿਆ ਹੋਇਆ ਹੈ। ਤੋ ਉਹ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਸੀ ਸਿਵਲ ਸਰਪੰਚ ਸਾਹਿਬ ਨਾਲ ਗੱਲ ਕਰ ਪਈ ਸੀ ਜੀ ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈਗੀ ਅਸੀਂ ਇਹਦੇ ਚ ਜਿਹੜੇ ਵੈਲੂਐਮੈਂਟ ਜਿਹੜੇ ਸਟ੍ਰਿਕਟ ਵੈਲੂਐਮੈਂਟ ਸੈਕਸ਼ਨ ਚ ਅਸੀਂ ਐਫ ਆਈ ਆਰ ਜਿਹੜੀ ਹੈ ਦਰਜ ਕਰਾਂਗੇ ਪਰ ਅਸੀਂ ਉਹ ਜਿਹੜੇ ਜਿਨ੍ਹਾਂ ਨੇ ਇਹੋ ਜਿਹਾ ਬਾਕੀ ਕੀਤਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਹੜੇ ਅਮਲ ਵਿੱਚ ਲਿਆਉਂਗੇ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਿਕਲੀ ਨਾਰਥ ਇਸਟਿਬਿਊਸ਼ਨ ਆ ਗਿਆ ਹੈ ਬਾਕੀ ਸਭ ਸਿਵਲ

is around 1 lakh oh uh, bhi it would be recovered from the persons jinna ne a property da attack kiya so that it becomes as a deterrent to one and all jehde public place te jaake public property da nuksan kare सिक्योरिटी तो जो जो रेलेवेंट जो प्रोविजंस है उसको स्टेली सिक्योरिटी जो नो अवेयरनेस है किता जाएगा एंड अकॉर्डिंगली जो नेसेसरी एक्शन है वो अस इंप्लीमेंट कर पाएंगे सर एदेच एक भी इंपॉर्टेंट चीज आ भी है कि एदेच जो कुछ न्यूज़ वालों ने दसया गया है कि डॉक्टर्स दे डॉक्टर्स दे भी कोई तो सट्टा सुट्टा लगी है एहो जी कोई गल बात नहीं है जी और दोनों रेलेवेंट पार्टी जो है डॉक्टर के नाल इथे कोई भी किसी भी तरीके का कोई इंसिडेंट सामने नहीं आया सर 200 बेड का हॉस्पिटल है लेकिन सिर्फ रात को ਇੱਕ ਕੋਪਸ ਕਰਮੀ ਜਿਹੜਾ ਤਨਾਤ ਉਹ ਅਸੀਂ ਵੈਲਵੈਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੈਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਆਪਕੇ ਸਿਖਾ ਦੇਗੇ ਉਹ ਅਸੀਂ ਵੈਲਵੈਂਟ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਂਡ ਜਿਹੜਾ ਸਟੈਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸਿਸ ਹੈ ਉਹਨੂੰ ਦੇਖ ਕੇ ਅਸੀਂ ਅਗਲੀ ਕਬਜਾ ਮਤਲਬ ਕਿ ਟ੍ਰੇਸ ਹੋਇਆ ਕੋਈ ਜਦ ਪਤ ਲੱਗਾ ਪਛਾਣ ਉਹ ਕਿਹਦੇ ਦੇਖੋ ਜੀ ਬੰਦੇ ਆਇਡੈਂਟੀਫਾਈਡ ਹੈ ਬਿਲਕੁਲ ਸ਼ੂਨਾ ਵਸਟਾ ਕਿਨੇ ਕਿ